ਹਾਂਜੀ Mata ji, ਜਿਹੜਾ ਕੱਲ੍ਹ ਜਗਸੀਰ ਸਿੰਘ ਐਮ ਐਲ ਏ ਬੋਲਿਆ ਵੀ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ Punjab ਦੀਆਂ ਨੇ, ਵੀ ਉਹਨਾਂ ਨੇ ਜਿਹੜਾ Punjab ਦਾ ਬੇੜਾ ਗਰਕ ਕੀਤਾ ਹੋਇਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਇਹਦੇ ਬਾਰੇ ਜੀ ਸਾਡਾ ਇਹੀ ਵਿਚਾਰ ਹੈਗਾ ਵੀ ਅਸੀਂ ਕਿਸਾਨਾਂ ਨੇ ਨਹੀਂ ਬੇੜਾ ਗਰਕ ਕੀਤਾ। ਇਹ ਇਹਨਾਂ ਨੂੰ ਸਰਕਾਰਾਂ ਨੂੰ, ਜਗਸੀਰ ਨੂੰ ਇਹ ਗਲਤ ਫਹਿਮੀਆਂ ਹੈ। ਅਸੀਂ ਆਪਦੀਆਂ ਹੱਕੀ ਮੰਗਾਂ ਮੰਗਦੇ ਆਂ। ਅਸੀਂ ਮੰਗਾਂ ਮੰਨਣ ਖਾਤਰ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਖਾਤਰ ਗਏ ਆਂ। ਤੇ ਇਹਨਾਂ ਸਰਕਾਰਾਂ ਨੇ ਸਾਡੇ ਉੱਤੇ ਕੀ ਦੇਖੋ ਤਸ਼ੱਦਦ ਕੀਤੇ ਆ। ਅਸੀਂ ਉਹ ਵੀ ਸਾਰਾ ਕੁਝ ਸਹਿੰਦੇ ਹੋਏ ਸ਼ਾਂਤਮਈ ਨਾਲ ਉੱਥੇ ਬੈਠੇ ਆਂਗੇ। ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ। ਇਹ ਸਾਡੀਆਂ ਸਾਰੀਆਂ ਮੰਗਾਂ ਮੰਨ ਲੈਣ ਤਾਂ ਅਸੀਂ ਸ਼ਾਂਤਮਈ ਘਰਾਂ ਨੂੰ ਆ ਜਾਂਗੇ। ਜਿਹੜਾ ਇਹ ਜਗਸੀਰ ਇਹ ਗੱਲ ਕਹਿ ਰਿਹਾ ਹੈ ਵੀ ਕਿਸਾਨਾਂ ਨੇ ਉਹ ਕੀਤਾ, ਅਸੀਂ ਕਿਸਾਨਾਂ ਨੇ ਕੁਝ ਨਹੀਂ ਕੀਤਾ। ਇਹ ਇਹ ਸਾਰੀਆਂ ਗੱਲਾਂ ਇਹਨਾਂ ਦੀਆਂ ਰਲੀਆਂ ਮਿਲੀਆਂ ਚੱਲਦੀਆਂ। ਇਹ ਸਰਕਾਰਾਂ ਸਾਡੀਆਂ ਸਾਰੀ ਖੇਤੀਬਾੜੀ ਨੂੰ ਖਤਮ ਕਰਨਾ ਚਾਹੁੰਦੀਆਂ ਵੀ ਸਾਰੀ ਖੇਤੀਬਾੜੀ ਖਤਮ ਕਰਕੇ ਤੇ ਕੋਆਪਰੇਟ ਘਰਾਣਿਆਂ ਨੂੰ ਦੇ ਦੇਈਏ। ਸਾਡੀਆਂ ਮੰਡੀਆਂ ਸਾਰੀਆਂ ਚੱਕੀਆਂ ਜਾ ਰਹੀਆਂ। ਇਸ ਹੱਕ ਦੇ ਵਿੱਚ ਅਸੀਂ ਬੋਲਦੇ ਹਾਂ ਤਾਂ ਇਹਨਾਂ ਨੂੰ ਚੰਗੇ ਨਹੀਂ ਲੱਗਦੇ। ਤਾਂ ਹੁਣ ਦੇਖੋ Kejriwal ਇਹਨਾਂ ਨੇ ਜੇਲ੍ਹ 'ਚ ਕਰਤਾ, ਤੇ Kejriwal ਖਾਤਰ Bhagwant maan ਤੇ ਇਹ ਸਰਕਾਰਾਂ ਕੀ ਕੁਝ ਨਹੀਂ ਕਰ ਰਹੀਆਂ। ਤੇ ਇਹ ਹੋ ਇਸ ਗੱਲ ਦਾ ਸਾਨੂੰ ਝੂਠਾ ਇਲਜ਼ਾਮ ਲਾਉਂਦੇ ਆ, ਤੇ ਇਹ ਆਪਦਾ ਸੰਕੋਚ ਕਰਨ, ਅਸੀਂ ਇਹੋ ਜਿਹੇ ਇਲਜ਼ਾਮਾਂ ਦੇ ਵਿੱਚ ਨਹੀਂ ਆਉਣ ਵਾਲੇ। ਤੇ ਇਹ Kejriwal ਖਾਤਰ ਧਰਨੇ ਲਾਉਂਦੇ ਆ, ਭੁੱਖ ਹੜਤਾਲਾਂ ਕਰਦੇ ਆ, ਕੀ ਕੁਝ ਨਹੀਂ ਕਰ ਰਹੇ। ਇਹ ਇਹੀ ਕਹਿੰਦੇ ਆ ਵੀ Kejriwal ਨੂੰ ਛੱਡਿਆ ਜਾਵੇ ਤੇ ਅਸੀਂ ਵੋਟਾਂ ਪਵਾਈਏ ਤੇ ਅਸੀਂ ਜਿੱਤ ਗਏ। ਇਹ ਜਗਸੀਰ ਇਹਨਾਂ ਗੱਲਾਂ ਤੋਂ ਸੰਕੋਚ ਕਰੇ ਤੇ ਸਾਨੂੰ ਇਹੋ ਜਿਹੇ ਸ਼ਬਦ ਗਲਤ ਫਲਤ ਨਾ ਬੋਲੇ। ਅਸੀਂ ਕੋਈ ਵੀ ਕਿਸਾਨ ਇਹੋ ਜਿਹੇ ਗਲਤ ਕੰਮ ਨਹੀਂ ਕਰਦੇ। ਅਸੀਂ ਆਪਦੀਆਂ ਮੰਗਾਂ ਮੰਨਣ ਖਾਤਰ ਉੱਥੇ ਗਏ ਆਂ ਤੇ ਉਹ ਮਨਾ ਕੇ ਉੱਠਾਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਕਰਦੇ, ਅਸੀਂ ਉੱਥੋਂ ਕਿਸਾਨ ਉੱਠਣ ਵਾਲੇ ਨਹੀਂ। ਅਸੀਂ ਕਦੇ ਵੀ ਨਹੀਂ ਉੱਥੋਂ।